Did he ਸਰਸ ਨੰਨ ਪਰਸੈ ਗੁਰੂ ਕੈ ਜਾਲਮਾ ਮਾਰ ਅਨੰਦੁ ਦੁਖੁ ਜਾਈ ਗੋਲ ਲਾਹੀ ਆਪੇ ਨਰਸ ਪਿਓ ਮੀ ਸਤਨਾਮ ਸ੍ਰੀ ਵਾਹਿਗੁਰੂ ਜੀ ਜੈ ਸ੍ਰੀ ਮਹਾਰਾਜ ਪੰਦੇਵਾ ਇਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰ ਸਿਮਰੰਤ ਸੰਤ ਸਰਵਤਰ ਰਮਨੰ ਨਾਨਕ ਅਗਨਾਸਨ ਜਗਦੀਸ਼ਰਾ ਆਤਪੂਰਨ ਮਤ ਪੂਰਨ ਆਤਪੂਰਨ ਪਰਮੇਸ਼ਰਾ ਸਿਮਰੰਤ ਸੰਤ ਸਰਵਤਰ ਰਪਨ ਨਾਨਕ ਅਗਨਾਸਨ ਜਗਦੀਸ਼ਰਾ ਸੋ ਨਨ ਸੁਨਾਵਣੋ ਮਨ ਮਹਿ ਡ੍ਰਿੜੀਐ ਸਾਚ ਪੂਰ ਰਹਿਓ ਸਰਬਤਰ ਮੈਂ ਨਾਨਕ ਹਰਿਬੰਦ ਰਾਜ ਪੜੀ ਹਰਿ ਏਕ ਨਿਰੰਝਣ ਗਾਈਐ ਸਭ ਅੰਤਰ ਸੋਹੀ ਅਰਿੰਕਾਰ ਸੁੰਮਰਤ ਪ੍ਰਭ ਜੋ ਕਰੇ ਸੋ ਹੋਈ ਖੇਲ ਮਹਿ ਖਾਪੋ ਥਾਪਦਾ ਇਸ ਬਿਨ ਲਗੀ ਕੋਈ ਖੰਡ ਬ੍ਰਹਮੰਡ ਪੰਗਾਲ ਦੀਪ ਰਵਿਆ ਸਭਦੋ ਜੋ ਵੀ ਸੋ ਮੁਝਸੀ ਨਿਰਮਲ ਜਨਸੋਈ ਖੰਡ ਬ੍ਰਹਮੰਡ ਪਕਾਲ ਦੀਪ ਰਵਿਆ ਸਭ ਲੋਹੀ ਜਿਸ ਆਪ ਬੁਝਾਈ ਸੋ ਮੁਝਸੀ ਨਿਰਮਲ i